ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel। ਸੋ ਬੇਨਤੀ ਹੈ, ਇਸ ਲਾਈਵ ਨੂੰ ਜਰੂਰ ਗੌਰ ਦੇ ਨਾਲ ਸੁਣਿਓ, ਲਾਈਵ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਅ, ਇਹ ਜਿਹੜਾ ਲਾਈਵ ਤੁਹਾਡੇ ਲਈ ਫਿਰ ਤੋਂ ਅ, ਇਹ ਜਿਹੜਾ ਲਾਈਵ ਆ, ਇਹ ਬੜਾ ਅਹਿਮ ਹੈ। ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਪਿੰਡ ਨੂਰੋਵਾਲ ਦੀ ਵੀਡੀਓ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕੀਤੀ ਸੀ। ਇਸ ਆਸ਼ਰਮ ਦੇ ਵਿੱਚ ਅਸੀਂ ਦੂਸਰੀ ਵਾਰ ਫਿਰ ਤੋਂ ਪਹੁੰਚੇ ਹਾਂ। ਇਸ ਆਸ਼ਰਮ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ। ਇਸ ਆਸ਼ਰਮ ਦਾ ਹਾਲ ਤੁਹਾਨੂੰ ਦਿਖਾ ਦਿੰਦੇ ਆ ਕਿ ਪਿੰਡ ਵਾਲਿਆਂ ਨੇ ਉਦਮ ਚੱਕ ਲਿਆ, ਆਸ-ਪਾਸ ਦੀ ਸੰਗਤ ਨੇ ਉਦਮ ਚੱਕ ਲਿਆ ਕਿ ਇਸ ਆਸ਼ਰਮ ਦੀ ਦੇਖ ਰੇਖ ਅਸੀਂ ਖੁਦ ਕਰਾਂਗੇ। ਸੋ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਉਸ ਦਿਨ ਆਪਾਂ ਜਿਹੜਾ ਇਸ ਆਸ਼ਰਮ ਦੀ ਜਿਹੜੀ ਪਹਿਲਾਂ ਜਿਹੜੀ ਸੁਣਵਾਈ ਕਰਦੇ ਸੀ, ਸੈਂਟਰ ਵਾਲਮੀਕੀ ਸਭਾ ਦੇ ਪ੍ਰਧਾਨ ਜੀਤ ਸਿੰਘ ਕਾਲੜੂ ਨੂੰ ਵੀ ਆਪਾਂ ਕਾਲ ਲਾਈ ਸੀ, ਪਰ ਉਹਨਾਂ ਨੇ ਕਾਲ ਨਹੀਂ ਚੁੱਕੀ ਸੀ। ਆਪਾਂ ਚਾਰ ਤੋਂ ਪੰਜ ਵਾਰੀ ਕਾਲ ਟਰਾਈ ਕੀਤੀ ਸੀ, ਉਹਨਾਂ ਨੇ ਕਾਲ ਨਹੀਂ ਚੱਕੀ। ਪਰ ਹੁਣ ਇੱਥੇ ਜਿਹੜੀ ਸੰਗਤ ਹੈ, ਅੱਜ ਸੰਗਤ ਇਸ ਨਗਰ ਦੇ ਵਿੱਚ ਘੱਟੋ ਘੱਟ ਚਾਰ ਪੰਜ ਪਿੰਡਾਂ ਦੇ ਸਰਪੰਚ ਸਾਹਿਬਾਨ ਔਰ ਆਸ-ਪਾਸ ਦੀਆਂ ਦਸ ਪਿੰਡਾਂ ਦੇ ਜਿਹੜੇ ਲੋਕ ਇੱਥੇ ਪਹੁੰਚੇ ਨੇ, ਸੰਗਤ ਪਹੁੰਚੀ ਆ ਔਰ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਔਰ ਪਿੰਡ ਦੀ ਸੰਗਤ ਵੀ ਇੱਥੇ ਪਹੁੰਚੀ ਆ। ਔਰ ਇਸ ਸੰਗਤ ਨੂੰ ਪੁੱਛਦੇ ਆ, ਸੰਗਤ ਦਾ ਕਹਿਣਾ ਹੈ ਕਿ ਅਸੀਂ ਉਦਮ ਕਰ ਲਿਆ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਜਿਹੜਾ ਆਸ਼ਰਮ ਹੈ, ਇਹਨੂੰ ਅਸੀਂ ਖੁਦ ਬਣਾਉਣਾ ਹੈ। ਔਰ ਗੱਲਬਾਤ ਕਰਦੇ ਆ, ਸਾਰੀ ਗੱਲਬਾਤ ਕਰਾਂਗੇ ਕਿ ਇਸ ਪਿੰਡ ਵਾਲਿਆਂ ਨੇ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਕੀ ਉਹਨਾਂ ਦੇ ਨਾਲ ਇਹਨਾਂ ਦਾ ਆਪਸੀ ਕੰਪਰੋਮਾਈਜ਼ ਕੀ ਹੋਇਆ, ਕੀ ਉਹ ਆਸ਼ਰਮ ਦੀ ਦੇਖਰੇਖ ਨੂੰ ਕਰਨਾ ਨਹੀਂ ਚਾਹੁੰਦੇ, ਕੀ ਇਸ ਆਸ਼ਰਮ ਦੇ ਬਾਰੇ ਚ ਪਿੰਡ ਵਾਲਿਆਂ ਨੇ ਖੁਦ ਫੈਸਲਾ ਕਰ ਲਿਆ ਕਿ ਇਸ ਆਸ਼ਰਮ ਨੂੰ ਅਸੀਂ ਖੁਦ ਬਣਾਉਣਾ ਹੈ। ਸੋ ਥੋੜੀ ਬਹੁਤ ਸਫਾਈ ਵੀ ਹੋਈ ਆ ਮਾੜੀ ਮੋਟੀ, ਔਰ ਉਸ ਤੋਂ ਬਾਅਦ ਅੱਜ ਸੰਗਤ ਨੇ ਬਹੁਤ ਵਧੀਆ ਪ੍ਰਬੰਧ ਵੀ ਕੀਤਾ, ਤੁਸੀਂ ਦੇਖ ਸਕਦੇ ਹੋ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਦੂਲੋਵਾਲ ਗੁਰੂ ਗਿਆਨਨਾਥ ਆਸ਼ਰਮ ਦੂਲੋਵਾਲ ਦੇ ਆਸ਼ਰਮ ਤੋਂ ਸਾਡੇ ਸੰਤ ਮਹਾਪੁਰਸ਼ ਸੰਤ ਮਹਾਨਾਥ ਜੀ ਵੀ ਇੱਥੇ ਮੌਜੂਦ ਨੇ ਔਰ ਸੰਗਤ ਵੀ ਮੌਜੂਦ ਆ। ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿ ਪਹਿਲਾਂ ਤਾਂ ਗੱਲਬਾਤ ਕਰਾਂਗੇ ਕਿ ਜਿਹੜਾ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਨਾਲ ਗੱਲਬਾਤ ਕੀ ਹੋਈ ਆ। ਆਪਾਂ ਗੱਲਬਾਤ ਕਰਦੇ ਆ। ਲਵਲੀ ਵੀਰ ਜੀ, ਇੱਧਰ ਆਓ ਜੀ। ਸੋ ਬੇਨਤੀ ਹੈ ਕਿ ਅ, ਅ, ਸੈਂਟਰ ਵਾਲਮੀਕੀ ਸਭਾ ਯੂਕੇ ਨਾਲ ਜਿਹੜੀ ਗੱਲਬਾਤ ਹੋਈ ਸੀ, ਉਸ ਬਾਰੇ ਜ਼ਰੂਰ ਚਾਨਣਾ ਪਾਇਓ ਕਿ ਲਾਡੀ ਬਾਈ ਲ- ਲਾਡੀ ਭਾਜੀ ਹੁਣਾਂ ਦੀ ਜਾਂ ਇਸ ਨਗਰ ਦੀ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਨਾਲ ਕੀ ਗੱਲਬਾਤ ਹੋਈ, ਕੀ ਕੰਪਰੋਮਾਈਜ਼ ਹੋਇਆ, ਕੀ ਜਿਹੜਾ ਉਦਮ ਅੱਜ ਚੱਕ ਲਿਆ ਨਗਰ ਨੇ, ਇਹ ਕੀ।
ਮੋਨੂ ਫੋਨ ਫੋਨ ਦੇ।
ਅੱਛਾ ਜੀ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਉਹ ਫੋਨ ਫੜੀ ਉੱਥੇ।
ਸੋ ਸਾਥੀਓ, ਬੇਨਤੀ ਹੈ ਇਸ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਲਾਈਵ ਦੇ ਵਿੱਚ ਜਿਹੜਾ ਤੁਹਾਡੇ ਨਾਲ ਅੱਜ ਜਿਹੜੀ ਅ, ਅਹਿਮ ਜਾਣਕਾਰੀਆਂ, ਦੋਨਾਂ ਪੱਖ ਦੀ ਗੱਲ ਜਿਹੜੀ ਤੁਹਾਡੇ ਸਾਹਮਣੇ ਆਉਣੀ ਆ, ਇਸ ਆਸ਼ਰਮ ਦੀ ਸੱਚਾਈ ਨੂੰ ਆਪਾਂ ਤੁਹਾਡੇ ਅੱਗੇ ਲੈ ਕੇ ਆਉਣਾ ਵਾ, ਕਿਉਂਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਇਸ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਔਰ ਇਸ ਪਾਵਨ ਤੀਰਥ ਅਸਥਾਨ ਤੇ ਬਾਰਾਂ ਸਾਲ ਤਪ ਕੀਤਾ। ਉਹ ਧੂਣਾ ਸਾਹਿਬ ਵੀ ਇੱਥੇ ਆ ਔਰ ਇੱਥੇ ਦਾ ਜਿਹੜਾ ਆਸ਼ਰਮ ਹੈ, ਇਸ ਆਸ਼ਰਮ ਦੇ ਵਿੱਚ ਤੇ ਇੱਥੇ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਨੇ ਬਹੁਤ ਕੌਤਕ ਕੀਤੇ, ਬਹੁਤ ਕੁਝ ਕੀਤਾ। ਸੋ ਗੱਲਬਾਤ ਕਰਦੇ ਹਾਂ ਜੀ। ਸਰ, ਕੀ ਗੱਲਬਾਤ ਹੋਈ ਸੀ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਨਾਲ?
ਹਾਂਜੀ, ਸਭ ਤੋਂ ਪਹਿਲਾਂ ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ।
ਅੱਜ Dravid channel ਜੋ ਕਿ ਦੂਸਰੀ ਵਾਰ ਇਹ ਪਿੰਡ ਨੂਰੋਵਾਲ ਜਿਹੜਾ ਡੇਰਾ ਗੁਰੂ ਗਿਆਨਨਾਥ ਮਹਾਰਾਜ ਦਾ, ਉਹਨੂੰ ਕਵਰ ਕਰ ਰਿਹਾ ਵਾ।
ਜੀ ਜੀ।
Thank you, ਧੰਨਵਾਦ ਆ ਜੀ ਤੁਹਾਡਾ।
ਜੀ।
ਇਦਾਂ ਜੀ ਆਪਾਂ ਜਿਹੜੀ ਪਹਿਲੀ ਵੀਡੀਓ ਪਾਈ ਸੀ, ਉਹ ਇੱਕ ਇਹਨਾਂ ਨੂੰ ਆਪਾਂ ਬੇਨਤੀ ਕਹਿ ਲਓ ਕਿ ਇਹਨਾਂ ਨੂੰ ਇੱਕ ਜਗਾਇਆ ਸੀ, ਕਿਉਂਕਿ ਸੈਂਟਰ ਵਾਲਮੀਕੀ ਸਭਾ ਨੇ ਕਾਫੀ ਬਾਰਾਂ ਸਾਲ ਤੋਂ ਕਹਿੰਦੇ ਕਿ ਇਹਨਾਂ ਦਾ ਜਿਹੜਾ ਕਬਜ਼ਾ ਵਾ, ਉਹਦੇ ਬਾਰਾਂ ਸਾਲ ਦੇ ਅੰਦਰ ਕੁਝ ਵੀ ਇਹਨਾਂ ਨੇ ਕੁਝ ਵੀ ਡਿਵੈਲਪਮੈਂਟ ਨਹੀਂ ਕੀਤਾ, ਕਿਉਂਕਿ ਆ ਕਾਰਜਕਾਰੀ ਕੁਛ ਕੁਛ ਵੀ ਨਹੀਂ ਆ, ਬੋਰਡ ਲਾਇਆ ਸਿਰਫ, ਉਹਨੂੰ ਹਰ ਸਾਲ ਰੰਗ ਹੁੰਦਾ ਵਾ ਕਹਿੰਦੇ।
ਜੀ, ਜੀ। ਜੀ, ਕੋਈ ਕਾਰਗੁਜ਼ਾਰੀ ਨਹੀਂ ਕੀਤੀ। ਜੀ।
ਤੇ ਇਹਦੇ ਵਿੱਚ ਨਾ ਆਪਾਂ ਜਿਹੜੀ ਵੀਡੀਓ ਪਾਈ ਸੀ ਤੇ ਵੀਡੀਓ ਤੋਂ ਬਾਅਦ ਆਪਣਾ ਇੱਕ ਜਿਹੜਾ ਲਾਡੀ ਵੀਰ ਆ ਇਸ ਪਿੰਡ ਦਾ, ਲਾਡੀ ਸੱਬਰਵਾਲ, ਉਹਨਾਂ ਨੇ ਨਾ ਇਹਨਾਂ ਨਾਲ ਸੈਂਟਰ ਵਾਲਮੀਕ ਸਭਾ ਨਾਲ ਜਿਹੜੀ ਆਪਣੀ ਉਹਨਾਂ ਦਾ ਟੌਪਿਕ ਚੱਲਿਆ ਕਿ ਇਹਨਾਂ ਨਾਲ ਗੱਲਬਾਤ ਕੀਤੀ, ਜਿਹੜੇ ਉਹਨਾਂ ਦੇ ਮੋਹਤਬਾਰ ਆ ਸਾਰਿਆਂ ਨਾਲ, ਉਹਨਾਂ ਦੇ ਬਿਆਨ ਇਹ ਆਇਆ ਕਿ ਜਿਹੜਾ ਇਹ ਡੇਰਾ ਵਾ ਸਾਡੇ ਲਈ ਇੰਨਾ ਅਹਿਮੀਅਤ ਨਹੀਂ ਦਿੰਦਾ, ਕਿਉਂਕਿ ਉਹ ਇਹ ਸਾਰੀ ਜਿਹੜੀ ਉਹਨਾਂ ਦੀ ਸੈਂਟਰ ਵਾਲਮੀਕ ਸਭਾ ਕਹਿੰਦੀ ਕਿ ਸਾਡਾ ਸਾਰਾ ਧਿਆਨ ਵਾਲਮੀਕ ਆਸ਼ਰਮ ਵੱਲ ਵਾ, ਇਹ ਇਦਾਂ ਦੇ ਡੇਰੇ ਜਿਹੜੇ ਛੋਟੇ-ਮੋਟੇ ਬਹੁਤ ਆ ਸਮਾਜ ਦੇ ਵਿੱਚ।
ਜੀ, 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 ਅੱਛਾ ਜੀ।
ਉਹਨਾਂ ਨੇ ਇਸ ਡੇਰੇ ਨੂੰ ਜਾਣੀ ਕਿ ਇਗਨੋਰ ਕੀਤਾ ਵਾ। ਆਪਾਂ ਉਹਨਾਂ ਨੂੰ ਕਾਲ ਤੇ ਲੈ ਕੇ ਸਾਰੀ ਡਿਟੇਲ ਦੇ ਵਿੱਚ ਪੁੱਛ ਸਕਦੇ ਹਾਂ।
ਅੱਛਾ ਜੀ ਜੀ ਤੁਸੀਂ ਸਾਡੀ ਗੱਲਬਾਤ ਕਰਵਾਓ ਜੀ ਜਰੂਰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਸੋ ਸਾਥੀਓ, ਇਹਨਾਂ ਦਾ ਕਹਿਣਾ ਆ ਕਿ ਸੈਂਟਰ ਵਾਲਮੀਕੀ ਸਭਾ ਯੂਕੇ ਦੇ ਮੈਂਬਰਾਂ ਦੇ ਨਾਲ ਉਹਨਾਂ ਦੀ ਜਦੋਂ ਗੱਲਬਾਤ ਹੁੰਦੀ ਆ ਤਾਂ ਉਹਨਾਂ ਨੇ ਇਸ ਆਸ਼ਰਮ ਨੂੰ ਇਗਨੋਰ ਕੀਤਾ। ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਦਾ ਇਹ ਆਸ਼ਰਮ ਹੈ।
ਉਹ ਕਹਿੰਦੇ ਕਿ ਆਪਾਂ ਜ਼ਰੂਰੀ ਨਿਗਾਹ ਹੈ।
ਸੋ ਮੈਂ ਇੱਕ ਗੱਲ ਜ਼ਰੂਰ ਚਾਨਣਾ ਪਾ ਦੇਣਾ ਚਾਹੁੰਦਾ ਕਿ ਜੇ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਨਾ ਹੁੰਦੇ ਤੇ ਅੱਜ ਜਿਹੜੀ ਜੈ ਘੋਸ਼ਣਾ ਜਾਂ ਜੈ ਵਾਲਮੀਕੀ ਜਾਂ ਜਿੰਨਾ ਵੀ ਅੱਜ ਪ੍ਰਚਾਰ ਪ੍ਰਸਾਰ ਹੋ ਰਿਹਾ ਜਾਂ ਪਾਵਨ ਵਾਲਮੀਕੀ ਤੀਰਥ ਹੈ, ਉਹ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਦੀ ਬਦੌਲਤ ਹੈ।
ਹੈਲੋ।
ਪਰ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੀ ਗੱਲਬਾਤ ਹੋਈ ਹੈ ਸੈਂਟਰ ਵਾਲਮੀਕੀ ਸਭਾ ਯੂਕੇ ਵਾਲੇ ਸਾਥੀਆਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੈਲੋ ਹੈਲੋ, ਹਾਂਜੀ ਸਰ, ਜੈ ਵਾਲਮੀਕੀ ਜੀ।
ਹੈਲੋ,
ਸਰ, ਮਨਦੀਪ ਗੱਲ ਕਰ ਰਿਹਾ Dravid channel ਤੋਂ ਜੀ।
ਹਰ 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 ਵਾਲਮੀਕ ਭਾਜੀ, ਹੋਰ ਸੁਣਾਓ ਜੀ, ਪਰਿਵਾਰ ਸਭ ਠੀਕ ਠਾਕ ਹੈ ਜੀ?
ਠੀਕ ਹੈ ਸਰ, ਠੀਕ ਹੈ ਸਰ। ਤੁਸੀਂ ਵੀਡੀਓ 'ਚ ਰਿਕਾਰਡ ਹੋ ਰਹੇ ਹੋ, ਲਾਈਵ ਤੁਹਾਡਾ ਚੱਲ ਰਿਹਾ। ਅਸੀਂ ਪਿੰਡ ਨੂਰੋਵਾਲ ਦੇ ਵਿੱਚ ਦੂਸਰੀ ਵਾਰ ਫਿਰ ਤੋਂ ਪਹੁੰਚੇ ਸੀ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਪਹੁੰਚਣ ਤੇ ਜੀ, ਗੁਰੂ ਗਿਆਨਨਾਥ ਮਹਾਰਾਜ ਜੀ ਦੇ ਤਪ ਸਥਾਨ ਤੇ ਜੀ।
ਜੀ ਸਰ, ਅਸੀਂ ਜਾਣ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੀ ਸੈਂਟਰ ਵਾਲਮੀਕੀ ਸਭਾ ਦੇ ਨਾਲ ਗੱਲ ਕੀ ਹੋਈ ਸੀ?
ਅਹ ਭਾਜੀ ਮੈਂ ਲਾਡੀ ਬੋਲ ਰਿਹਾ ਜੀ ਨੂਰੋਵਾਲ ਤੋਂ।
ਅੱਛਾ ਜੀ,
ਮੇਰੀ ਜੀ ਭਾਜੀ ਰਾ- ਰਾਜਨ ਘਈ ਸਾਹਿਬ ਆ ਜੀ ਕੈਸ਼ੀਅਰ, ਉਹਨਾਂ ਨਾਲ ਵੀ ਗੱਲ ਹੋਈ ਸੀ ਜੀ। ਪਰਮਜੀਤ ਸਿੰਘ ਗੇਲਾ ਜੀ ਚੇਅਰਮੈਨ ਪਿੰਡ ਸ਼ੰਕਰ ਤੋਂ,
ਅੱਛਾ ਜੀ,
ਉਹਨਾਂ ਨਾਲ ਵੀ ਗੱਲ ਹੋਈ ਸੀ ਜੀ। ਫਿਰ ਮੈਨੂੰ ਉਹਨਾਂ ਨੇ ਦਿੱਤਾ ਨੰਬਰ ਜੀ ਸੋਤਾ ਸਾਹਿਬ ਜੀ ਦਾ ਯੂਕੇ ਤੋਂ,
ਅੱਛਾ ਜੀ,
ਉਹਨਾਂ ਨਾਲ ਵੀ ਹੋਈ ਗੱਲ ਜੀ। ਭਾਜੀ ਇਹ ਸੰਘਰਸ਼ ਨੂੰ ਚੱਲਦਿਆਂ ਜੀ ਗਿਆਰਾਂ ਬਾਰਾਂ ਸਾਲ ਹੋ ਗਏ ਆ ਜੀ ਨੂਰੋਵਾਲ ਦੇ ਡੇਰੇ ਨੂੰ।
ਅੱਛਾ ਜੀ,
ਬਹੁਤ ਸਾਨੂੰ ਲਾਰੇ ਲਾਏ ਗਏ ਜੀ, ਅਸੀਂ ਅੱਜ ਬਣਾ ਕੇ ਦਿੰਨੇ ਆ, ਅਸੀਂ ਕੱਲ ਬਣਾ ਕੇ ਦਿੰਨੇ ਆ ਜੀ।
ਜੀ।
ਸਾਡੀਆਂ ਆਸਾਂ ਤੇ ਜੀ ਇਹ ਖਰੇ ਨਹੀਂ ਉਤਰੇ ਜੀ।
ਅੱਛਾ ਜੀ,
ਸਾਡੀਆਂ ਇਹਨਾਂ ਨੇ ਭਾਵਨਾਵਾਂ ਨੂੰ ਬਹੁਤ ਜ਼ਿਆਦਾ ਜੀ ਠੇਸ ਪਹੁੰਚਾਈ ਜੀ।
ਅੱਛਾ ਜੀ,
ਕਹਿਣ ਦਾ ਮਤਲਬ ਇਹ ਆ ਜੀ, ਇਤਿਹਾਸਕ ਡੇਰਾ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਤਪ ਸਥਾਨ ਗੁਰੂ ਗਿਆਨਨਾਥ ਮਹਾਰਾਜ ਜੀ।
ਤੁਹਾਡੀ ਗੱਲ ਕੀ ਹੋਈ ਜਦੋਂ ਜਦੋਂ ਸਰ ਮੇਰਾ ਸਵਾਲ ਹੈ ਕਿ ਜਦੋਂ ਤੁਸੀਂ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਨੂੰ ਆਸ਼ਰਮ ਨੂੰ ਬਣਾਉਣ ਦੇ ਲਈ ਗੱਲ ਕੀਤੀ, ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ? ਫਕੀਰ ਚੰਦ ਸਹੋਤਾ ਦੇ ਨਾਲ ਜਿਹੜੀ ਗੱਲ ਹੋਈ ਉਹ ਜਾਣਨਾ ਚਾਹੁੰਦੇ ਹਾਂ।
ਭਾਜੀ ਫਕੀਰ ਚੰਦ ਸਹੋਤਾ ਸਾਹਿਬ ਨਾਲ ਮੇਰੀ ਇਹ ਗੱਲ ਹੋਈ ਜੀ, ਉਹ ਕਹਿੰਦੇ ਇਹਨਾਂ ਵਰਗੇ ਡੇਰੇ ਪੰਜਾਬ ਵਿੱਚ ਹੋਰ ਵੀ ਬਹੁਤ ਆ, ਸਾਨੂੰ ਇਹ ਇੰਨਾ ਜ਼ਰੂਰੀ ਨਹੀਂਗਾ ਕਿ ਅਸੀਂ ਇਹ ਤੁਹਾਨੂੰ ਹੁਣ ਬਣਾ ਕੇ ਦਈਏ।
ਅੱਛਾ ਜੀ। ਅੱਛਾ ਜੀ।
ਕਹਿਣ ਤੋਂ ਮੇਰਾ ਭਾਵ ਇਹ ਹੈ ਜੀ, ਇੱਕ ਇਤਿਹਾਸਕ ਡੇਰਾ ਵਾ। ਇਹ ਸਹੋਤਾ ਸਾਹਿਬ ਜੀ ਨੂੰ ਇਹ ਗੱਲ ਕਹਿਣ ਲੱਗੇ ਸੋਚਣਾ ਚਾਹੀਦਾ ਸੀ, ਇਹ ਕੋਈ ਏਦਾਂ ਥੋੜੀ ਆ ਜੀ ਅੱਜ ਪਿੰਡ ਵਿੱਚ ਮੰਦਿਰ ਆ ਵੀ ਚਲੋ ਕੋਈ ਗੱਲ ਨਹੀਂ।
ਜੀ। ਅੱਛਾ ਜੀ।
ਇਹ ਤੇ ਇਹ ਇੱਕ ਇਤਿਹਾਸਕ ਡੇਰਾ, ਗੁਰੂ ਗਿਆਨਨਾਥ ਮਹਾਰਾਜ ਜੀ ਨੇ ਤੇ ਬਹੁਤ ਸਾਲ ਜੀ ਤਪ ਕੀਤਾ ਜੀ। ਗੁਰੂ ਗਿਆਨਨਾਥ ਮਹਾਰਾਜ ਜੀ ਨੇ ਬਿਆਸ ਦਰਿਆ ਜਿਹੜਾ ਬੂੜੇ ਵਾਲੇ ਪਿੰਡ ਮੋੜਿਆ ਸੀ ਜੀ, ਇਹ ਕੌਮੀ ਗ੍ਰੰਥ ਵਿੱਚ ਦਰਜ ਵਾ ਜੀ।
ਅੱਛਾ ਜੀ।
ਉਦੋਂ ਗੁਰੂ ਗਿਆਨਨਾਥ ਮਹਾਰਾਜ ਜੀ ਨੂਰੋਵਾਲ ਸੀ ਜੀ ਰਹਿੰਦੇ।
ਜੀ ਮਹਾਰਾਜ ਜੀ।
ਮੇਰੇ ਕਹਿਣ ਦਾ ਮਤਲਬ ਇਹ ਆ ਜੀ ਕਿ ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ। ਹੁਣ ਕਿੰਨੇ ਸਾਲ ਕਰੀਏ ਅਸੀਂ ਵੇਟ ਜੀ, ਬਾਰਾਂ ਸਾਲ ਤਾਂ ਪਹਿਲਾਂ ਹੋ ਗਏ ਭਾਜੀ। ਤੁਸੀਂ ਡੇਰੇ ਦੇ ਹਾਲਾਤ ਦੇਖੋ ਖੁਦ ਕੀ ਹਾਲਾਤ ਆ ਜੀ, ਤੁਸੀਂ ਖੁਦ ਦੇਖੋ ਜੀ,
ਅੱਛਾ ਜੀ। ਜੀ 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 ਹਾਲਾਤ ਤਾਂ ਸਾਰੇ ਹੀ ਸੰਗਤ ਨੂੰ ਪਤਾ, ਸਾਰੇ ਸਮਾਜ ਨੂੰ ਪਤਾ ਜੀ। ਜੀ
ਸਾਰੇ ਸਮਾਜ ਨੂੰ ਪਤਾ। ਬਾਕੀ ਗੱਲ ਇਹ ਆ ਜੀ, ਇਹ ਡੇਰੇ ਲਈ ਬਹੁਤ ਸੰਘਰਸ਼ ਕੀਤਾ ਪਿੰਡ ਨੇ, ਪਿੰਡ ਨੇ ਸੰਘਰਸ਼ ਕੀਤਾ।
ਜੀ
ਫੇਰ ਚਲੋ ਪਿੰਡ ਦੇ ਜਿਹੜੇ ਲੋਕ ਗਰੀਬ ਸੀ, ਇਹਨਾਂ ਕੋਲ ਇੰਨੇ ਪੈਸੇ ਦੀ ਨਹੀਂ ਸੀ ਅਵੇਲੇਬਲ। ਫੇਰ ਚਲੋ ਇਹਨਾਂ ਨੇ ਬਾਬਾ ਤੀਰਥ ਮਹਾਰਾਜ ਜੀ ਨੇ ਸਾਡਾ ਇਹਨਾਂ ਨਾਲ ਕੰਟੈਕਟ ਕਰਾਇਆ ਜੀ, ਸੈਂਟਰ ਵਾਲਮੀਕ ਸਭਾ ਨੇ।
ਜੀ।
ਉਦੋਂ ਇਹਨਾਂ ਨੇ ਸਾਨੂੰ ਬਹੁਤ ਸੁਪਨੇ ਦਿਖਾਏ ਜੀ, ਅਸੀਂ ਤੁਹਾਨੂੰ ਇੰਨੇ ਪੈਸੇ ਲਾ ਕੇ ਦੇਵਾਂਗੇ, ਮਹਾਰਾਜ ਦਾ ਡੇਰਾ ਵਾ ਇਤਿਹਾਸਕ, ਇਹਨੂੰ ਅਸੀਂ ਬਹੁਤ ਵਧੀਆ ਕਰਾਂਗੇ, ਇਹਦਾ ਬਹੁਤ ਵਧੀਆ ਪ੍ਰਚਾਰ ਕਰਾਂਗੇ, ਇੱਥੇ ਅਸੀਂ ਏਦਾਂ ਕਰਾਂਗੇ, ਕੁੜੀਆਂ ਦੇ ਵਿਆਹ ਕਰਿਆ ਕਰਾਂਗੇ ਜੀ। ਭਾਜੀ ਉਹ ਸਾਡੀ ਕਿਸੇ ਵੀ ਆਸ ਤੇ ਖਰੇ ਨਹੀਂ ਉਤਰੇ।
ਜੀ।
ਕਹਿਣ ਦਾ ਮਤਲਬ ਇਹ ਆ ਜੀ, ਉਹਨਾਂ ਨੇ ਬੇਅਦਬੀ ਕੀਤੀ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਡੇਰੇ ਦੀ, ਬੇਅਦਬੀ ਕੀਤੀ ਬਹੁਤ ਜ਼ਿਆਦਾ। ਤੁਸੀਂ ਆਪ ਦੇਖੋ ਜੀ ਹਾਲਾਤ, ਤੁਸੀਂ ਪਹਿਲਾਂ ਵੀ ਵੀਡੀਓ ਬਣਾਈ ਸੀ ਜੀ।
ਬੇਅਦਬੀ ਤਾਂ ਇਹ ਤਾਂ ਗੱਲ ਸੱਚ ਹੈ ਜੀ, ਬੇਅਦਬੀ ਤਾਂ ਕਹਿ ਸਕਦੇ ਹਾਂ ਅਸੀਂ, ਕਿਉਂਕਿ ਆਸ਼ਰਮ ਦੀ ਹਾਲਤ ਨੂੰ ਦੇਖਦੇ ਅਸੀਂ ਕਹਿ ਸਕਦੇ ਹਾਂ ਕਿ ਬੇਅਦਬੀ ਹੋ ਰਹੀ ਆ, ਕਿਉਂਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਇਹ ਤਪ ਸਥਾਨ ਹੈ ਜਿੱਥੇ ਤਪ ਕੀਤਾ ਹੈ ਮਹਾਰਾਜ ਜੀ ਉਹਨਾਂ ਨੇ।
ਭਾਜੀ ਦੇਖੋ, ਜਦੋਂ ਇਹ ਡੇਰੇ ਦਾ ਸੰਘਰਸ਼ ਸ਼ੁਰੂ ਕੀਤਾ ਜੀ, ਉਦੋਂ ਸਾਡਾ ਸਾਰਾ ਪਿੰਡ ਨੇ ਜੀ ਇੱਕ ਹਿਸਾਬ ਦਾ ਵੈਰ ਪਿਆ ਸੀ ਜੀ ਪਿੰਡ ਦਾ।
ਜੀ।
ਸਾਡੇ ਜਿਹੜੀ ਵਿਰੋਧੀ ਧਿਰ ਨਾਲ ਉਹਨਾਂ ਨਾਲ ਸਾਡਾ ਵੈਰ ਪਿਆ ਸੀ ਜੀ। ਅਸੀਂ ਬਹੁਤ ਲੰਮਾ ਸੰਘਰਸ਼ ਕੀਤਾ ਭਾਜੀ, ਸਾਰੇ ਸਾਡੇ ਮਹੱਲੇ ਨੇ।
ਜੀ। ਪਰ
ਤੁਸੀਂ ਹੁਣ ਦੇਖਦੇ ਆ ਜੀ, ਦੇਖੋ ਇੱਕ ਬੇਨਤੀ ਹੋਰ ਆ ਜੀ, ਕਾਲਰੂ ਸਾਹਿਬ ਮਾ ਜੀ ਮੈਂ ਛੇ ਮਹੀਨੇ ਪਹਿਲਾਂ ਆਇਆ ਸੀ ਜੀ।
ਜੀ ਮਹਾਰਾਜ ਜੀ। ਅੱਛਾ ਜੀ।
ਮੈਂ ਕਾਲਰੂ ਸਾਹਿਬ ਦੀਆਂ ਬਹੁਤ ਮਿੰਨਤਾਂ ਕੀਤੀਆਂ ਭਾਜੀ, ਸਾਰੇ ਪਿੰਡ ਨੂੰ ਪਤਾ, ਇਹ ਪਰਮਜੀਤ ਗਿੱਲ ਹੁਣਾਂ ਨੂੰ ਵੀ ਪਤਾ, ਰਾਜਨ ਘਈ ਨੂੰ ਵੀ ਪਤਾ ਜੀ।
ਜੀ।
ਇੱਕ ਸੱਬਰਵਾਲ ਕੋਈ ਜੱਜ ਵਾ ਜੀ ਆਪਣੀ ਕਮਿਊਨਿਟੀ ਦਾ, ਚਲੋ ਉਹਨਾਂ ਨੇ ਬੜਾ ਆਪਣੀ ਕੌਮ ਲਈ ਸੰਘਰਸ਼ ਕੀਤਾ ਸੀ, ਉਹਨਾਂ ਦਾ ਸਤਿਕਾਰ ਕਰਦੇ, ਉਹ ਵੀ ਸਾਡੇ ਘਰ ਆਏ ਸੀ ਜੀ।
ਅੱਛਾ ਜੀ।
ਉਹਨਾਂ ਨੇ ਵੀ ਸਾਨੂੰ ਇਹ ਗੱਲ ਕਹੀ ਵੀ ਅਸੀਂ ਪੈਸੇ ਦੀ ਕੋਈ ਕਮੀ ਨਹੀਂ ਦਿੰਦੇ ਰਹਿਣ, ਅਸੀਂ ਡੇਰਾ ਬਣਾਉਣਾ ਸ਼ੁਰੂ ਕਰ ਦੇਣਾ ਜੀ।
ਜੀ ਮਹਾਰਾਜ ਜੀ।
ਉਹਨਾਂ ਦੀਆਂ ਗੱਲਾਂ ਬਾਤਾਂ ਚਲੋ ਜੀ ਸਾਨੂੰ ਬਹੁਤ ਵਧੀਆ ਲੱਗੀਆਂ ਵੀ ਚਲੋ ਸ਼ਾਇਦ ਕਰ ਦੇਣਗੇ, ਪਰ ਨਹੀਂ ਭਾਜੀ ਬਾਰਾਂ ਤੇਰਾਂ ਸਾਲ ਹੋ ਗਏ ਜੀ ਉਹਨਾਂ ਦੀਆਂ ਇਹ ਭਾਜੀ ਅਸੀਂ ਗੱਲਾਂ ਸੁਣਦੇ।
ਜੀ।
ਹੁਣ ਅਸੀਂ ਅੱਕ ਕੇ ਥੱਕ ਕੇ ਲੋਕਾਂ ਦੀਆਂ ਗੱਲਾਂ ਸੁਣ ਕੇ ਹੁਣ ਅਸੀਂ ਇਹ ਫੈਸਲਾ ਲਿਆ ਜੀ ਕਿ ਸੈਂਟਰ ਵਾਲਮੀਕ ਸਭਾ ਨੇ ਸਾਨੂੰ ਮਹਾਰਾਜ ਜੀ ਦਾ ਤਪਸਥਾਨ ਨਹੀਂ ਬਣਾ ਕੇ ਦੇਣਾ।
ਜੀ ਜੀ। ਤੇ ਹੁਣ ਮਹਾਰਾਜ ਜੀ ਅੱਜ ਜਿਹੜੀ ਸੰਗਤ ਇਕੱਠੀ ਹੋਈ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਸੰਤ ਮਹਾਨਾਥ ਜੀ ਔਰ ਲਾਗੇ ਲਾਗੇ ਦੀਆਂ ਦਸ ਪਿੰਡਾਂ ਤੋਂ ਜਿਹੜੀ ਸੰਗਤ ਪਹੁੰਚੀ ਆ, ਦੋ ਤਿੰਨ ਚਾਰ ਪੰਜ ਪਿੰਡਾਂ ਦੇ ਸਰਪੰਚ ਸਾਹਿਬ ਪਹੁੰਚੇ ਆ, ਇਹ ਇਹ ਇਕੱਠ ਤੁਸੀਂ ਕਿਉਂ ਕੀਤਾ ਜੀ?
ਅਸੀਂ ਹੁਣ ਚੋਂ ਭਾਜੀ, ਸਾਡੇ ਇਕੱਠ ਕਰਨ ਦਾ ਮਕਸਦ ਜਿਹੜਾ ਇਹ ਆ ਕਿ ਸਾਨੂੰ ਉਮੀਦ ਨਹੀਂ ਜੀ ਹੁਣ ਸੈਂਟਰ ਵਾਲਮੀਕ ਸਭਾ ਤੋਂ ਕਿ ਉਹ ਸਾਡੇ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਸਾਨੂੰ ਤਪਸਥਾਨ ਬਣਾ ਕੇ ਦੇਣਗੇ।
ਅੱਛਾ ਜੀ।
ਸਾਡਾ ਮਕਸਦ ਇਹ ਆ ਜੀ, ਹੁਣ ਜਿਹੜਾ ਇਹ ਮਹਾਰਾਜ ਜੀ ਦਾ ਤਪਸਥਾਨ ਆ, ਇਹ ਸੰਗਤ ਦੇ ਹਵਾਲੇ ਹੋਵੇ, ਸੰਗਤ ਆਪਣੇ ਤਰੀਕੇ ਨਾਲ ਸੇਵਾ ਇਕੱਠੀ ਕਰਕੇ ਤੇ ਮਹਾਰਾਜ ਜੀ ਦਾ ਤਪਸਥਾਨ ਸ਼ੁਰੂ ਕਰਾਵੇ ਜੀ, ਇਹਦਾ ਕਾਰਜ ਸ਼ੁਰੂ ਹੋਵੇ ਜੀ।
ਸਰ, ਤੁਹਾਡਾ ਕਹਿਣਾ ਕਿ ਜਿਹੜਾ ਬਾਰਾਂ ਤੇਰਾਂ ਸਾਲ ਤੋਂ ਜਿਹੜਾ ਆਸ਼ਰਮ ਰੁੜ ਰਿਹਾ, ਹੁਣ ਤੁਸੀਂ ਖੁਦ ਉਦਮ ਕਰਕੇ ਇਸ ਨੂੰ ਤੁਸੀਂ ਬਣਾਓਗੇ?
ਭਾਜੀ, ਇਹ ਹੁਣ ਇਹਦੀ ਸੇਵਾ ਸੰਗਤ ਕਰੂਗੀ ਜੀ, ਇਹ ਸੰਗਤ ਦੇ ਹੱਥ ਆ ਜੀ।
ਜੀ ਜੀ
ਕਿਉਂਕਿ ਭਾਜੀ ਦੇਖੋ, ਵੇ ਹੁੰਦੀ ਕੋਈ ਇੱਕ ਸਾਲ ਛੇ ਮਹੀਨੇ, ਚਲੋ ਆਪਾਂ ਮੰਨਦੇ ਆ ਜਿਹੜੇ ਮਹਾਰਾਜ ਦੇ ਸਥਾਨ ਉਹਨਾਂ ਨੂੰ ਸੰਘਰਸ਼ ਕਰਨ ਨੂੰ ਬੜਾ ਟਾਈਮ ਲੱਗਦਾ, ਪਰ ਭਾਜੀ ਇਹ ਤਾਂ ਫਿਰ ਸਦੀਆਂ ਹੀ ਹੋ ਗਈਆਂ, ਕੋਈ ਬਾਰਾਂ ਤੇਰਾਂ ਸਾਲ ਕੋਈ ਟਾਈਮ ਥੋੜੀ ਹੁੰਦਾ ਜੀ।
ਜੀ। ਜੀ ਜੀ ਜੀ।
ਤੇ ਉਹਨਾਂ ਦੇ ਕਹਿਣ ਦਾ ਇੱਕ ਇਹ ਮਕਸਦ ਆ ਵੀ ਇਹ ਸਾਨੂੰ ਜ਼ਰੂਰੀ ਨਹੀਂ, ਇਹਨਾਂ ਦੇ ਇਦਾਂ ਦੇ ਬਹੁਤ ਤਪ ਸਥਾਨ ਆ। ਇਹ ਗੱਲ ਕਹਿਣੀ ਬਣਦੀ ਆ ਜੀ?
ਨਹੀਂ ਜੀ ਨਹੀਂ, ਇਹ ਗੱਲ ਤਾਂ ਬਿਲਕੁਲ ਨਜਾਇਜ਼ ਆ ਜੀ।
ਇਹ ਗੱਲ ਕਹਿਣੀ ਨਹੀਂ ਬਣਦੀ ਭਾਜੀ। ਅਸੀਂ ਹੁਣ ਉਹ ਕਹਿੰਦੇ ਜੀ ਸਾਡਾ ਵਾਲਮੀਕ ਤੀਰਥ ਵੱਲ ਧਿਆਨ ਆ, ਬਹੁਤ ਵਧੀਆ ਗੱਲ ਆ ਜੀ, ਉਹ ਸੇਵਾ ਕਰ ਰਹੇ, ਉੱਥੋਂ ਦੇ ਕੇਸ ਲੜ ਰਹੇ, ਬਹੁਤ ਵਧੀਆ ਗੱਲ ਆ।
ਨਹੀਂ ਨਹੀਂ ਜੀ, ਦੇਖੋ ਸਾਡੇ ਲਈ ਤਾਂ ਜਿਹੜੇ ਜਿਹੜੇ ਆਸ਼ਰਮ ਨੇ ਉਹ ਸਾਰੇ ਸਮਾ ਇੱਕ ਸਮਾਨ ਆ।
ਸੀ ਜੀ
ਜਿੱਥੇ ਸਤਿਗੁਰੂ ਗੁਰੂ ਗਿਆਨਾਂ ਜੀ ਮਹਾਰਾਜ ਦੇ ਚਰਨ ਪਏ ਆ, ਜਿੱਥੇ ਸਤਿਗੁਰੂ ਗੁਰੂ ਗਿਆਨਾਂ ਮਹਾਰਾਜ ਨੇ ਤਪ ਕੀਤਾ, ਤੇ ਉਹ ਉਹ ਵੀ ਤੀਰਥ ਨਾਲੋਂ ਘੱਟ ਨਹੀਂ, ਤੀਰਥ ਤੇ ਵੀ ਤਪ ਕੀਤਾ ਹੈ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਨੇ।
ਭਾਜੀ, ਉਹ ਸਾਡੇ ਸਤਿਕਾਰਯੋਗ ਗੁਰੂ ਗਿਆਨਨਾਥ ਮਹਾਰਾਜ ਜੀ ਇੱਕ ਘੰਟਾ ਵੀ ਕਿਤੇ ਰਹਿਣ ਤਾਂ ਬਹੁਤ ਵੱਡੀ ਗੱਲ ਆ, ਇੱਥੇ ਤਾਂ ਮਹਾਰਾਜ ਜੀ ਵੀਹ ਬਾਈ ਸਾਲ ਰਹੇ ਆ ਜੀ।
ਕੀ ਬਾਤ ਹੈ ਜੀ। ਸੋ ਬਹੁਤ ਬਹੁਤ ਸਰ, ਬਹੁਤ ਬਹੁਤ ਧੰਨਵਾਦ।
ਠੀਕ ਆ ਜੀ, ਮਹਾਰਾਜ ਜੀ ਨੇ ਬਿਆਸ ਦਰਿਆ।
ਅਸੀਂ ਨਗਰ ਨਿਵਾਸੀਆਂ ਨਾਲ ਵੀ ਗੱਲਬਾਤ ਕਰਨਾ ਚਾਹੁੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ। ਸੋ ਅ, ਅਗਲੀ ਜਾਣਕਾਰੀ ਦੀ ਜੇ ਤੁਹਾਡੀ ਲੋੜ ਪਈ ਤਾਂ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ। ਸੋ ਸਾਥੀਓ, ਆਪਾਂ ਇਸ ਹਰ ਹਰ ਵਾਲਮੀਕੀ।
ਜੈ ਵਾਲਮੀਕੀ।
ਸੋ ਸਾਥੀਓ, ਇਸ ਨਗਰ ਦੇ ਸਰਪੰਚ ਸਾਹਿਬ ਔਰ ਆਸ-ਪਾਸ ਦੀ ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਆਸ਼ਰਮ ਦੀ ਗੱਲਬਾਤ, ਇਸ ਆਸ਼ਰਮ ਦੇ ਲਈ ਜਿਹੜਾ ਇਸ ਇਸ ਆਸ਼ਰਮ ਨੂੰ ਜਿਹੜਾ ਸੰਗਤ ਨੇ ਬਣਾਉਣ ਦੇ ਲਈ, ਤੁਸੀਂ ਸੰਗਤ ਨੂੰ ਦੇਖ ਸਕਦੇ ਹੋ ਕਿ ਇਸ ਸੰਗਤ ਨੂੰ ਬਣਾਉਣ ਦੇ ਲਈ, ਇਸ ਆਸ਼ਰਮ ਦੀ ਨੁਹਾਰ ਨੂੰ ਬਦਲਣ ਦੇ ਲਈ ਸੰਗਤ ਨੇ ਖੁਦ ਉਦਮ ਕਰ ਲਿਆ। ਸੋ ਇਸ ਨਗਰ ਦੇ ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਜਰੂਰ ਸਾਡੇ ਨਾਲ ਆਇਓ, ਕਿਉਂਕਿ ਮਹਾਰਾਜ ਜੀ ਦੀ ਹਜ਼ੂਰੀ 'ਚ ਨਹੀਂ, ਅਸੀਂ ਇੱਥੇ ਅ, ਖੜੇ ਹੋ ਕੇ ਗੱਲਬਾਤ ਕਰਾਂਗੇ ਕਿ ਇਸ ਨਗਰ ਦੇ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਆ ਕਿ ਇਸ ਆਸ਼ਰਮ ਦੀ ਨੁਹਾਰ ਦੇ ਬਾਰੇ ਚ ਕੀ ਇਹ- ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜੇ ਜਿਹੜਾ ਇਕੱਠ ਕੀਤਾ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਬਾਰਾਂ ਤੇਰਾਂ ਸਾਲ ਤੋਂ ਇਹ ਸੰਘਰਸ਼ ਚੱਲਦਾ ਸੀਗਾ ਡੇਰਾ ਬਣਾਉਣ ਦਾ।
ਜੀ।
ਮਹਾਰਾਜ ਜੀ ਦਾ ਤਪਸਥਾਨ ਹੈ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਇਹ।
ਜੀ।
ਤਾਂ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਸ ਆਸ-ਪਾਸ ਦੀ ਸੰਗਤ ਵਾ ਸਾਥ ਦੇਵੇ, ਕੋਈ ਪਿੰਡ ਦੀ ਸੰਗਤ ਆ, ਕਿ ਇਹ ਬਣਨਾ ਚਾਹੀਦਾ ਜੀ।
ਜੀ ਜੀ। ਹੁਣ ਮਤਲਬ ਤੁਸੀਂ ਖੁਦ ਬਣਾਉਣਾ ਚਾਹੁੰਦੇ, ਕਿਉਂਕਿ ਬਾਰਾਂ ਸਾਲ ਤੋਂ ਜਿਹੜਾ ਇੰਨਾ ਟਾਈਮ ਤੋਂ ਜਿਹੜਾ ਇਹ ਮਸਲਾ ਲਟਕ ਰਿਹਾ ਸੀ, ਹੁਣ ਅੱਜ ਸੰਤ ਮਹਾਂਪੁਰਸ਼ ਵੀ ਪਹੁੰਚੇ, ਆਸ-ਪਾਸ ਦੀ ਸੰਗਤ ਵੀ ਪਹੁੰਚੀ ਆ, ਔਰ ਤੁਸੀਂ ਹੁਣ ਖੁਦ ਇਸ ਆਸ਼ਰਮ ਦੀ ਦੇਖ ਰੇਖ ਕਰੋਗੇ ਸਾਰਾ ਨਗਰ?
ਕਿ ਗੁਰੂ ਦਾ ਇਤਿਹਾਸ ਆ ਜੀ। ਅਸੀਂ ਤੇ ਇਹੋ ਹਾਂਜੀ, ਸਾਡੀ ਤਾਂ ਬੇਨਤੀ ਹੋਈ ਜੀ ਕਿ ਸਾਧ ਸੰਗਤ ਰਲ ਕੇ ਸਾਰੇ ਜਣੇ ਤੇ ਇਹ ਬਣਨਾ ਚਾਹੀਦਾ, ਕਰਾਂਗੇ ਦੇਖਭਾਲ ਅਸੀਂ ਕਰਾਂਗੇ।
ਦੇਖਭਾਲ ਕਰੋਗੇ?
ਹਾਂਜੀ, ਰਲ ਕੇ ਸਾਰੀ ਸਾਰੀ ਸੰਗਤ ਨਾਲ ਰਲ ਕੇ ਕੀਤੀ ਜਾਵੇ ਕਿ ਇੱਥੇ ਗੰਦ ਮੰਦ ਬਹੁਤ ਜ਼ਿਆਦਾ ਪਿਆ ਹੋਇਆ ਵਾ ਤੇ ਵਧੀਆ ਨਹੀਂ ਲੱਗਦਾ।
ਜੀ ਜੀ ਜੀ
ਡੇਰਾ ਬਣ ਜੇ ਮਹਾਰਾਜ ਜੀ ਦਾ ਵਾ, ਤਪਸਥਾਨ ਆ, ਇੱਥੇ ਮੱਥਾ ਟੇਕੇ ਦੁਨੀਆ ਆਣ ਕੇ, ਕੋਈ ਬੱਚਿਆਂ ਨੂੰ ਗਾਂਹ ਸਿੱਖ ਮਤਿਆ ਵਧੀਆ ਲੱਗੂਗੀ।
ਜੀ ਮਹਾਰਾਜ ਨੇ ਤਪਸਥਾਨ, ਹਾਂਜੀ ਜੀ ਜੀ। ਪਰ ਮਹਾਰਾਜ ਜੀ, ਉਹ ਜਿਹੜੀ ਸੈਂਟਰ ਵਾਲਮੀਕੀ ਸਭਾ ਸੀ, ਉਹਨਾਂ ਨੇ ਲਾਰੇ ਲਾਏ।
ਹਾਂਜੀ,
ਮੇਰੀ ਗੱਲ ਹੋਈ ਵੀਰ ਲਾਡੀ ਜੀ ਹੁਣਾਂ ਨਾਲ, ਉਹਨਾਂ ਨੇ ਬਾਰਾਂ ਤੇਰਾਂ ਸਾਲ ਤੋਂ ਲਾਰੇ ਲਾਏ ਸੀ ਕਿ ਸਤਿਗੁਰੂ ਗੁਰੂ ਗਿਆਨ ਨਾਥ ਮਹਾਰਾਜ ਦਾ ਆਸ਼ਰਮ ਬਣਾਵਾਂਗੇ। ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਸਰ ਇੱਦਾਂ ਵਾ ਗੱਲ ਵੀ ਉਹਦੇ ਬਾਰੇ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ।
ਜੀ
ਉਹ ਹੁਣ ਪਤਾ ਲੱਗਾ ਜਦੋਂ ਗੱਲ ਖੁੱਲੀ ਆ ਕਿ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਬਣਾਵਾਂਗੇ, ਹਨਾ।
ਜੀ ਜੀ ਜੀ
ਪਹਿਲਾਂ ਪਤਾ ਨਹੀਂ ਸੀ ਇਸ ਗੱਲ ਦਾ ਤੇ ਹੁਣ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਸੀ ਕਿ ਬਣਾਵਾਂਗੇ ਤੇ ਉਹਨਾਂ ਨੇ ਫਿਰ ਤੱਕ ਦਸ ਸਾਲ ਦੇ ਵਿੱਚ ਬਣਾਇਆ ਨੀਗਾ ਜੀ।
ਜੀ ਹਾਂਜੀ ਜੀ ਜੀ
ਹਾਂਜੀ, ਤੇ ਹੁਣ ਸਾਰੀ ਸੰਗਤ ਆਸ-ਪਾਸ ਦੀ ਰਲ ਕੇ, ਕੋਈ ਨਗਰ ਦੀ ਆ, ਕੋਈ ਸੰਗਤਾਂ ਦੇ ਸਹਿਯੋਗ ਦੇ ਨਾਲ, ਕੋਈ ਸਾਧੂ ਸੰਤਾਂ ਦੇ ਸਹਿਯੋਗ ਨਾਲ।
ਜੀ ਜੇ ਜਿਵੇਂ ਅੱਜ ਮਹਾਂਪੁਰਸ਼ਾਂ ਨੂੰ ਤੁਸੀਂ ਸੱਦਿਆ ਆ, ਮਹਾਂਪੁਰਸ਼ ਇੱਥੇ ਅੱਜ ਪਹੁੰਚੇ ਆ, ਕੀ ਤੁਹਾਡਾ ਕਿਤੇ ਤੁਹਾਨੂੰ ਇਰਾਦਾ ਤਾਂ ਨਹੀਂ, ਤੁਹਾਡਾ ਤੁਹਾਡੇ ਮਨ ਦੀ ਮਨਸ਼ਾ ਤਾਂ ਨਹੀਂ ਕਿ ਆਸ-ਪਾਸ ਦੀ ਸੰਗਤ ਇੱਥੇ ਮਹਾਂਪੁਰਸ਼ਾਂ ਨੂੰ ਬਿਠਾ ਕੇ ਗਾਂਹ ਇਸ ਆਸ਼ਰਮ ਦੀ ਨੁਹਾਰ ਨੂੰ ਬਦਲਣ ਦੀ ਤਿਆਰੀ ਕਰ ਰਹੀ ਹੈ?
ਹਾਂਜੀ ਹਾਂਜੀ, ਨਹੀਂ ਅਸੀਂ ਇਹੋ ਕਹਿੰਦੇ ਕਿ ਇਹਦਾ ਸਵਾਰਿਆ ਜਾਵੇ, ਵਧੀਆ ਬਣ ਜਾਵੇ ਕਿ ਬੱਚੇ ਗਾਂਹ ਸਿੱਖ ਮਤਿਆ ਵਧੀਆ ਲੱਗਣਗੇ ਤੇ ਇਹ ਬਣ ਜਾਵੇ, ਮ- ਦੁਨੀਆ ਮੱਥਾ ਟੇਕੇ ਆਉਣਗੇ।
ਜੀ ਜੀ
ਅਸੀਂ ਤਾਂ ਦੂਰਾਂ ਦੂਰਾਂ ਤੋਂ ਆਸ-ਪਾਸ ਤੋਂ ਸੰਗਤਾਂ ਆਉਣ ਤੇ ਮੱਥਾ ਟੇਕਣ ਤੇ ਮਹਾਰਾਜ ਜੀ ਦੀ ਸ਼ੋਭਾ ਜਿਹੜੀ ਹੋਰ ਵੀ ਵਧੇ।
ਜੀ ਜੀ। ਜੋ ਇਸੇ ਮਾਤਾ ਜੀ, ਤੁਸੀਂ ਇਸ ਨਗਰ ਤੋਂ ਹੋ ਜੀ?
ਮੇਰੇ ਬੱਚੇ, ਮੈਂ ਇਸ ਨਗਰ ਤੋਂ ਹੀ ਹਾਂ ਬੱਚੇ।
ਅੱਛਾ ਜੀ।
ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਸਾਡਾ ਇਹ ਧਰਮ ਸਥਾਨ ਆ।
ਜੀ ਜੀ
ਬਾਰਾਂ ਤੇਰਾਂ ਸਾਲਾਂ ਤੋਂ ਯੂਕੇ ਵਾਲਿਆਂ ਨੇ ਕਿਹਾ ਸੀ ਅਸੀਂ ਬਣਾਵਾਂਗੇ, ਜਗੀਰ ਕਾਰੂ ਨੇ ਕਿਹਾ ਸੀ ਅਸੀਂ ਬਣਾਵਾਂਗੇ, ਤੇ ਬਾਰਾਂ ਤੇਰਾਂ ਸਾਲਾਂ 'ਚ ਕੋਈ ਤਕਦੀਰ ਨਹੀਂ ਬਦਲੀ।
ਜੀ ਜੀ। ਅੱਛਾ ਜੀ,
ਤੇ ਅਸੀਂ ਹੱਥ ਜੋੜ ਕੇ ਸਾਡੀ ਬੇਨਤੀ ਹੈ ਕਿ ਅਸੀਂ ਆਪ ਬਣਾਉਣਾ ਚਾਹੁੰਦੇ ਆ ਕਿ ਇਹ ਨਹੀਂ ਆਉਣੇ ਚਾਹੀਦੇ ਇੱਥੇ।
ਕੀ ਬਾਤ ਹੈ ਜੀ। ਅੱਛਾ ਜੀ।
ਅਸੀਂ ਬੜੀ ਇੱਥੇ ਕੁਰਬਾਨੀ ਦਿੱਤੀ ਆ, ਪੰਜ ਪੰਜ ਕੇਸ ਸਾਡੇ ਤੇ ਹੋਏ ਹੋਏ ਆ, ਤੇ ਅੱਜ ਤੱਕ ਸਾਨੂੰ ਪਤਾ ਨਹੀਂ ਉਹਨਾਂ ਨੇ ਸ਼ਕਲਾਂ ਨਹੀਂ ਵੇਖੀਆਂ।
ਅੱਛਾ ਜੀ। ਮਤਲਬ ਇਸ ਇਸ ਸਥਾਨ ਦੇ ਕੇਸ ਤੁਸੀਂ ਝੱਲੇ ਆ?
ਅਸੀਂ ਝੱਲੇ ਕੇਸ ਪੰਜ ਪੰਜ, ਇੱਕ ਇੱਕ ਜੀ ਘਰ ਦੇ ਪੰਜ ਪੰਜ ਜੀ ਆ ਸਾਡੇ, ਜਿਨ੍ਹਾਂ ਨੇ ਸਾਡੇ ਕੇਸ ਜ਼ਿਮੀਂਦਾਰਾਂ ਕੀਤੇ ਹੋਏ ਸੀ।
ਜੀ। ਅੱਛਾ ਜੀ। ਜੀ। ਹੁਣ ਹੁਣ ਤੁਸੀਂ ਨਗਰ, ਤੁਸੀਂ ਸਾਰਾ ਨਗਰ ਇਕੱਠੇ ਹੋ, ਤੁਸੀਂ ਚਾਹੁੰਦੇ ਹੋ ਕਿ ਇਹ ਆਸ਼ਰਮ ਬਣ ਜਾਵੇ?
ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਆਸ਼ਰਮ ਬਣ ਜਾਵੇ।
ਜੀ।
ਹਾਂ, ਇੱਥੇ ਧਰਮ ਸਥਾਨ ਵਧੇ ਘਟੇ ਨਾ, ਉਹਨਾਂ ਘਟਾਤਾ, ਅਸੀਂ ਵਧਾਉਣਾ ਚਾਹੁੰਦੇ ਹਾਂ ਕਿ ਵਧਣਾ ਚਾਹੀਦਾ।
ਹੁਣ ਤੁਸੀਂ ਤੁਸੀਂ ਖੁਦ ਬਣਾਉਣਾ ਚਾਹੁੰਦੇ ਆ?
ਹਾਂ, ਅਸੀਂ ਖੁਦ ਬਣਾਉਣਾ ਚਾਹੁੰਦੇ ਹਾਂ।
ਆਸ-ਪਾਸ ਦੀ ਸੰਗਤ ਤੁਹਾਡੇ ਨਾਲ ਆ?
ਹਾਂਜੀ, ਆਸ-ਪਾਸ ਦੀ ਸੰਗਤ ਸਾਡੇ ਨਾਲ ਆ, ਸਾਡਾ ਪਿੰਡ ਸਾਡੇ ਨਾਲ ਆ।
ਜੀ।
ਹਾਂਜੀ, ਸਾਡੀ ਇਹ ਬੇਨਤੀ ਆ ਕਿ ਜੋ ਇਹਨਾਂ ਪਿੱਛੇ ਪਿੱਛੇ ਕਰ ਲਿਆ ਕਰ ਲਿਆ ਨਾ,
ਜੇ ਜੇ ਮੰਨ ਲਓ ਜੇ ਜੇ ਅੱਜ ਜੇ ਮੰਨ ਲਓ ਅੱਜ ਕੱਲ ਨੂੰ ਜਗੀਰ ਸਿੰਘ ਕਾਲੂ ਹੁਣੀ ਜਾਂ ਸੈਂਟਰ ਵਾਲਮੀਕੀ ਸਭਾ ਦੇ ਮੈਂਬਰ ਤੁਹਾਨੂੰ ਕੁਝ ਕਹਿੰਦੇ ਆ, ਆ ਕੇ ਕੋਈ ਇੰਟਰਫੇਅਰ ਕਰਦੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਵੰਡ ਨਹੀਂ ਦੇਣਾ, ਅਸੀਂ ਵੰਡ ਨਹੀਂ ਦੇਣਾ। ਉਹਨਾਂ ਸਾਡਾ ਬੰਦਿਆਂ ਦੀ ਕੀਤੀ ਆ, ਪੰਜ ਪੰਜ ਕੇਸ ਅਸੀਂ ਝੱਲੇ ਆ। ਅਸੀਂ ਤਾਂ ਮਾਰਾਂਗੇ ਇਹਨਾਂ ਦੇ ਇੱਟਾਂ, ਜਿੱਦਾਂ ਅਸੀਂ ਪਿੰਡ ਕਬੋਵਾ ਦੇ ਮਾਰਾਂਗੇ, ਇਹਨਾਂ ਦੇ ਵੀ ਮਾਰਾਂਗੇ।
ਜੀ ਜੀ
ਨਹੀਂ ਵੰਡ ਦੇਵਾਂਗੇ ਅਸੀਂ ਇਹਨਾਂ ਨੂੰ। ਤੇ ਨਾ ਭੁੱਲ ਕੇ ਵੜ ਜੇ, ਨਾ ਇਧਰ ਨੂੰ ਨਾ ਹੀ ਖਬਰ ਲਵੇ ਕਾਲੂ ਜਗੀਰ ਵੀ ਮੈਂ ਆਉਣਾ ਨੂਰਵਾਲ।
ਜੀ
ਬਹੁਤ ਕੁਛ ਸਾਡਾ ਇਹਨੇ ਕੀਤਾ ਵਾ।
ਜੀ
ਸਾਡੇ ਬੱਚੇ ਦੇ ਵਾਲ ਲਵਾਏ, ਨਹੁੰ ਲਵਾਏ, ਚਿਰ ਕੋਨਾ ਕਰਾਇਆ, ਦਾੜੀ ਪਟਵਾਈ ਕਰਾਈ, ਸਾਰਾ ਕੁਛ ਉਹਨੇ। ਤੇ ਅੱਜ ਮੇਰਾ ਬੱਚਾ ਐਦਾਂ ਬੈਠਾ ਤੇ ਇੱਥੇ ਕੋਈ ਸਾਨੂੰ ਵੜ ਦਿੰਦਾ ਸੀ?
ਜੀ
ਅਸੀਂ ਛਿੱਤਰ ਨਾਲ ਇਸ ਡੇਰੇ ਚ ਆਉਂਦੇ ਆ ਮੱਥਾ ਟੇਕਣ, ਤੇ ਗੜ ਗੋਡੇ ਗੋਡੇ ਗੰਦ ਅੰਦਰ ਪਿਆ ਵਾ।
ਜੀ
ਜਗੀਰ ਕਿੱਥੇ ਅੱਜ?
ਜੀ
ਸੋਤਾ ਕਿੱਥੇ ਅੱਜ? ਗੋਡੇ ਗੋਡੇ ਗੰਦ ਪਿਆ ਅੰਦਰ, ਤੇ ਅਸੀਂ ਹੱਥਾਂ ਨਾਲ ਚੱਕਦੇ ਹਾਂ, ਅਸੀਂ ਕੋਈ ਇਹਨਾਂ ਦੇ ਕੈਦੀ ਥੋੜਾ ਸੀ।
ਜੀ ਜੀ।
ਅਸੀਂ ਅੱਜ ਆਪਦੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ ਤੇ ਕੁਰਬਾਨੀ ਦੇਵਾਂਗੇ ਜਿੰਨਾ ਚਿਰ ਅਸੀਂ ਜੀਂਦੇ ਹਾਂ।
ਕੀ ਬਾਤ ਜੀ। ਹੁਣ ਤੁਸੀਂ ਚਾਹੁੰਦੇ ਹੋ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਦਾ ਜਿਹੜਾ ਇਹ ਤਪਸਥਾਨ ਹੈ ਉਹ ਬਣ ਜਾਵੇ?
ਮੇਰੇ ਬੱਚੇ ਬਣ ਜਾਵੇ, ਅਸੀਂ ਇਹ ਚਾਹੁੰਦੇ ਕਿ ਬਣ ਜਾਵੇ।
ਜੀ, ਤੇ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਸੰਗਤ ਸਾਥ ਦੇਵੇ?
ਹਾਂਜੀ, ਸਾਡਾ ਹੱਥ ਬੰਨ੍ਹ ਕੇ ਬੇਨਤੀ ਕਿ ਜਿੰਨੀ ਸੰਗਤ ਇਕੱਠੀ ਹੋਈ ਆਸ ਪਾਸ ਦੀ ਸਾਨੂੰ ਸਾਥ ਦੇਵੇ ਤੇ ਇਹ ਧਰਮ ਸਥਾਨ ਬਣ ਜਾਵੇ।
ਜੀ।
ਹਾਂਜੀ ਮੇਰੇ ਬੱਚੇ,
ਸੋ ਸਾਥੀਓ, ਇਹਨਾਂ ਮੈਂ ਤੁਹਾਡਾ ਜਿਹੜਾ ਬੇਟਾ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹੁੰਦਾ, ਕੀ ਗੱਲ ਹੋਈ ਸੀ, ਇਹ ਘਟਨਾ ਕੀ ਸੀ?
ਇਹ ਘਟਨਾ ਸੀ ਕਿ ਇੱਥੇ ਸਾਧੂ ਬਣਾਉਣਾ ਚਾਹੁੰਦੇ ਸੀਗੇ ਵੀ ਨਾ ਸਾਧੂਆਂ ਦੇ ਇੱਥੇ ਰਿਹਾ ਕਰੂਗਾ। ਬਾਬਾ ਤੀਰਥਨਾਥ ਜੀ ਜਿੰਦਾ ਵਾ, ਉਹਨੇ ਇਹ ਕੰਮ ਕੀਤਾ ਸੀ ਨਾ ਮੁੰਦਰਾ ਪਾਉਂਦਾ ਕਰ
ਜੀ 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 ਜੀ। ਸੋ ਸਾਥੀਓ, ਇਸ ਨਗਰ ਦਾ ਕਹਿਣਾ ਆ ਕਿ ਇਹ ਜਿਹੜਾ ਆਸ਼ਰਮ ਹੈ, ਹੁਣ ਆਸ-ਪਾਸ ਦੀ ਸੰਗਤ ਔਰ ਜਿਹੜੇ ਨਗਰ ਦੇ ਲੋਕ ਜਿਹੜੇ ਕਹਿੰਦੇ ਨੇ ਕਿ ਅਸੀਂ ਇਸ ਆਸ਼ਰਮ ਨੂੰ ਖੁਦ ਬਣਾਵਾਂਗੇ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਵੀ, ਆਸ-ਪਾਸ ਦੀ ਸੰਗਤ ਵੀ ਉਹ ਵੀ ਬੈਠੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹ ਚਾਹੁੰਦੇ ਨੇ।
ਬੈਠੇ ਆ।
ਸਾਹਿਬ ਜੀ ਆਇਓ ਜੀ। ਸੋ ਬੇਨਤੀ ਕਿ ਮਹਾਰਾਜ ਜੀ ਹਜ਼ੂਰੀ 'ਚ ਨਾ ਆਪਾਂ ਗੱਲ ਕਰੀਏ ਚੰਗਾ ਨਹੀਂ ਲੱਗਦਾ। ਹਾਂਜੀ ਮਹਾਰਾਜ ਜੀ ਇੱਧਰ ਆ ਜਾਓ ਜੀ। ਬੇਨਤੀ ਆ ਕਿ ਜ਼ਰੂਰ ਗੱਲ ਕਰੀਏ ਕਿ ਜਿਹੜੀ ਆਸ-ਪਾਸ ਦੀ ਸੰਗਤ ਆਈ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ, ਕੀ ਕਹਿਣਾ ਚਾਹੁੰਦੇ ਆ ਇਸ ਮਸਲੇ ਨੂੰ ਲੈ ਕੇ। ਹਾਂਜੀ ਸਰ, ਤੁਸੀਂ ਜਿਹੜਾ ਫੱਤੂ ਢਿੰਗਾ ਖਾਨਪੁਰ ਤੋਂ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਆ? ਤੁਸੀਂ ਚਾਹੁੰਦੇ ਹੋ ਕਿ ਇਹ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਦਾ ਜਿਹੜਾ ਆਸ਼ਰਮ ਆ ਬਣੇ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਅੱਜ ਅਸੀਂ ਆਪਣੀ ਕਮੇਟੀ ਦੇ ਨਾਲ ਪਹੁੰਚੇ ਇੱਥੇ, ਸਾਰੀ ਟੀਮ ਦੇ ਨਾਲ, ਤੇ ਜੋ ਇੱਥੇ ਇਤਿਹਾਸਕ ਆਪਣਾ ਤਪ ਸਥਾਨ ਆ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ, ਤੁਸ ਅਸੀਂ ਤੇ ਇਹੋ ਹੀ ਕਹਿ ਰਹੇ ਹਾਂ ਵੀ ਪਿੰਡ ਵਾਲੇ ਹੋ ਕੇ ਸਾਰੇ ਮੋਹਰੇ ਲੱਗਣ, ਅਸੀਂ ਵੀ ਸਾਰੀ ਸੰਗਤ ਜਿੰਨੀ ਆ ਨਾਲ ਆ, ਤੇ ਮਹਾਰਾਜ ਦਾ ਤਪ ਸਥਾਨ ਜੋ ਵੀ ਆ ਇਤਿਹਾਸਕ, ਪਿੰਡ ਵਾਲੇ ਮੋਹਰੇ ਹੋ ਕੇ ਬਣਾਉਣ।
ਜੀ। ਜੀ। ਜੀ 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 ਜੀ।
ਹਾਂਜੀ, ਅਸੀਂ ਨਾਲ ਆ ਉਹਨਾਂ ਦੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਥੀਓ, ਆਜ ਇਹ ਫੱਤੂ ਢਿੰਗਾ, ਖਾਨਪੁਰ, ਸੈਫਲਾਬਾਦ ਜਾਂ ਇੱਥੋਂ ਲਾਗੇ ਲਾਗੇ ਦੇ ਨਗਰਾਂ ਤੋਂ ਜਿਹੜੀ ਸੰਗਤ ਆਈ ਆ, ਸੰਗਤ ਨਾਲ ਵੀ ਆਪਾਂ ਗੱਲਬਾਤ ਕੀਤੀ ਆ, ਉਹ ਵੀ ਚਾਹੁੰਦੀ ਆ। ਸੋ ਇਹ ਤਾਂ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਸੰਗਤ ਖੁਦ ਚਾਹੁੰਦੀ ਆ ਕਿ ਅਸੀਂ ਖੁਦ ਇਸ ਆਸ਼ਰਮ ਨੂੰ ਬਣਾਵਾਂਗੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੋਨੀ ਸੋਤਾ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ, ਇਹ ਕੀ ਕਹਿਣਾ ਚਾਹੁੰਦੇ? ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਆਈ ਹੋਈ ਸੰਗਤ ਨੂੰ ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਸਤਿਗੁਰੂ ਗਿਆਨਨਾਥ ਮਹਾਰਾਜ ਜੀ।
ਜੀ,
ਸੋ ਬਹੁਤ ਧੰਨਵਾਦੀ ਹਾਂ ਅਸੀਂ ਸਭ ਤੋਂ ਪਹਿਲਾਂ Dravid channel ਦੇ, ਜਿਹੜੇ ਪੂਰਾ ਸੰਘਰਸ਼ ਕਰ ਰਹੇ ਆ ਇਸ ਜੰਗ ਨੂੰ, ਇਸ ਯੁੱਧ ਨੂੰ ਜਿੱਤਣ ਦਾ।
ਜੀ ਜੀ।
ਤੇ ਮੈਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਮੁਕਾਬਲੇ ਨੂੰ ਡਟ ਕੇ ਲੜਨਾ ਹੈ, ਕਿਉਂਕਿ ਜੇ ਧਰਮ ਦੇ ਜੋ ਠੇਕੇਦਾਰ ਬਣ ਕੇ ਸਾਡੇ ਨਾਲ ਧੋਖਾ ਧੜੀਆਂ ਕਰਦੇ ਹਨ, ਅਸੀਂ ਇਹਨਾਂ ਦੇ ਹੱਥਾਂ ਦੇ ਵਿੱਚੋਂ ਆਪਣੇ ਇਤਿਹਾਸਕ ਸਥਾਨ ਨੂੰ ਕੱਢ ਕੇ ਇਸ ਨੂੰ ਆਬਾਦ ਕਰੀਏ।
ਜੀ। ਜੀ
ਇਸ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਲੰਗਰ ਭੰਡਾਰੇ ਚਲਾਉਂਦੇ ਸੀ, ਇਸ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਸਤਸੰਗ ਹੁੰਦਾ ਸੀ, ਉਸੇ ਹੀ ਲੜੀ ਤਹਿਤ ਤੁਸੀਂ ਇਸ ਨੂੰ ਫਿਰ ਆਰੰਭ ਕੀਤਾ ਜਾਵੇ।
ਜੀ
ਬਾਕੀ ਮੈਂ ਪਿੰਡ ਖਾਨਪੁਰ ਦੀ ਪੂਰੀ ਸੇਵਾ ਸੁਸਾਇਟੀ ਦੇ ਵੱਲੋਂ ਆਪ ਜੀ ਦੇ ਨਾਲ ਸਹਿਯੋਗ ਕਰਨ ਦੇ ਲਈ ਬਿਲਕੁਲ ਤਿਆਰ ਹਾਂ। ਜਿੰਨਾ ਵੀ ਹੋਇਆ ਅਸੀਂ ਇਲਾਕਾ ਨਿਵਾਸੀਆਂ ਦਾ, ਹੋਰ ਵੀ ਲੋਕਾਂ ਨੂੰ, ਪਤਵੰਤੇ ਸੱਜਣਾ ਨੂੰ ਮਿਲਾਂਗੇ, ਜਾ ਕੇ ਇਸ ਸੰਘਰਸ਼ ਦੇ ਵਿੱਚ, ਇਸ ਸੇਵਾ ਦੇ ਵਿੱਚ ਹਿੱਸਾ ਪਵਾਵਾਂਗੇ। ਬਾਕੀ ਆਪਾਂ ਇਸ ਚੀਜ਼ ਦੀ ਬੇਨਤੀ ਕਰਦੇ ਹਾਂ ਕਿ ਇਸ ਤੀਰਥ ਸਥਾਨ ਨੂੰ ਨਗਰ ਨਿਵਾਸੀਆਂ ਦੇ ਹਵਾਲੇ ਕੀਤਾ ਜਾਵੇ, ਜਾਂ ਕਿ ਉਹੀ ਇਸ ਦੀ ਦੇਖ ਰੇਖ ਕਰਨ, ਉਹੀ ਇਸ ਨੂੰ ਬਣਾਉਣ, ਉਹੀ ਇਸ ਤੀਰਥ ਦੀ ਸੇਵਾ ਸੰਭਾਲ ਕਰਨ। ਸਾਰਿਆਂ ਨੂੰ ਜੈ ਵਾਲਮੀਕੀ।
ਜੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼, ਹੁਣ ਲਾਸਟ ਦੇ ਵਿੱਚ ਸਾਥੀਓ ਬੇਨਤੀ ਹੈ ਲਾਈਵ ਨੂੰ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਜਿਹੜਾ ਇਹ ਇਸ ਮੈਸੇਜ ਨੂੰ ਘਰ ਘਰ ਤੱਕ ਪਹੁੰਚਾ ਦੂਗਾ, ਕਿਉਂਕਿ ਘਰ ਤੱਕ ਘਰ ਘਰ ਤੱਕ ਗੱਲ ਪਹੁੰਚਣੀ ਤਾਂ ਜ਼ਰੂਰੀ ਆ, ਕਿਉਂਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਇਸ ਕੌਮ ਲਈ, ਇਸ ਸਮਾਜ ਲਈ ਬੜਾ ਸੰਘਰਸ਼ ਕੀਤਾ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਨਾਥ ਜੀ ਵੀ ਇੱਥੇ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਆ। ਔਰ ਮਹਾਰਾਜ ਜੀ, ਇੱਥੇ ਸੰਗਤ ਹੋਰ ਵੀ, ਇਹਨਾਂ ਨਾਲ ਵੀ ਗੱਲਬਾਤ ਕਰ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਇਸ ਆਸ਼ਰਮ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਭ ਤੋਂ ਪਹਿਲਾਂ ਤੇ ਸੰਗਤਾਂ ਨੂੰ ਇੱਥੇ ਜੀ ਆਇਆਂ ਜਿਹੜੇ ਇੱਥੇ ਸਥਾਨ ਤੇ ਪਹੁੰਚੇ ਆ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਦਾ ਜਿਹੜਾ ਅਸਥਾਨ ਆ, ਇਹਨੂੰ ਮਤਲਬ ਸਿਰੇ ਚਾੜਿਆ ਜਾਵੇ, ਬਹਾਲ ਕੀਤਾ ਜਾਵੇ।
ਜੀ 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 ਜੀ
ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਜਿੰਨਾ ਹੋਰ ਸੰਗਤਾਂ ਦਾ ਉਤਸ਼ਾਹ ਵਧੇ ਤੇ ਸਾਡੀ ਕੌਮ ਦਾ ਮਤਲਬ ਸਿਰ ਉੱਚਾ ਤੇ ਗੁਰੂ ਮਹਾਰਾਜ ਦਾ ਅਸਥਾਨ ਜਿਹੜਾ ਜ਼ਰੂਰੀ ਬਣਨਾ ਚਾਹੀਦਾ।
ਜੀ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਸਾਡੇ ਸੰਤ ਮਹਾਂਪੁਰਸ਼ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਕੀ ਕਹਿਣਾ ਚਾਹੁੰਦੇ ਆ ਇਸ ਸਾਰੇ ਮਾਮਲੇ ਨੂੰ ਲੈ ਕੇ, ਇਹ ਕਿਸ ਨਜ਼ਰੀਏ ਨਾਲ ਦੇਖਦੇ। ਹਾਂਜੀ ਹਾਂਜੀ ਮਹਾਰਾਜ ਜੀ, ਜੈ ਵਾਲਮੀਕੀ ਦੀ।
ਹਰ ਹਰ ਵਾਲਮੀਕੀ ਜੀ।
ਹਾਂਜੀ ਮਹਾਰਾਜ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਪਾਵਨ ਤੀਰਥ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿੱਥੇ ਅੱਜ ਤੁਸੀਂ ਬੈਠੇ ਹੋ।
ਜੀ।
ਜੀ।
ਅਸੀਂ ਤੇ ਇਹ ਕਹਿਣਾ ਚਾਹੁੰਦੇ ਆ ਜੀ, ਇਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਤੀਰਥ ਆ ਜੀ। ਜਿੱਥੇ ਜਿੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਚਰਨ ਪਾਏ ਆ, ਉਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਤੀਰਥ ਆ।
ਜੀ ਜੀ।
ਤੀਰਥ ਕਿਸ ਤਰ੍ਹਾਂ ਬਣਦੇ ਆ?
ਜੀ।
ਜਿੱਥੇ ਗੁਰੂ ਲੋਕ ਆਣ ਕੇ ਕੋਈ ਕ੍ਰਿਸ਼ਮਾ ਕਰਦੇ ਆ, ਕੋਈ ਕੌਤਕ ਦਿਖਾਉਂਦੇ ਆ, ਉਹ ਤੀਰਥ ਸਥਾਨ ਬਣ ਜਾਂਦਾ।
ਜੀ। ਜੀ। ਜੀ।
ਇਹ ਵੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਤੀਰਥ ਆ, ਜਿੱਥੇ ਮਹਾਰਾਜ ਨੇ ਆਪਣੇ ਚਰਨ ਪਾਰੇ ਪਾਏ ਆ, ਜਿੱਥੇ ਤਪ ਕੀਤਾ, ਭਜਨ ਕੀਤਾ, ਸੰਗਤਾਂ ਨੂੰ ਦਰਸ਼ਨ ਦੀਦਾਰ ਕੀਤੇ ਦਿੱਤੇ ਆ, ਉਹ ਤੀਰਥ ਆ ਜੀ।
ਜੀ। ਜੀ।
ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ, ਇਹ ਮਹਾਰਾਜ ਦਾ ਤੀਰਥ ਆ, ਇਹ ਬਹੁਤ ਹੀ ਵਧੀਆ ਸੁੰਦਰ ਬਣਨਾ ਚਾਹੀਦਾ ਜੀ। ਇਹ ਮਹਾਰਾਜ ਦਾ ਆਸ਼ਰਮ ਆ, ਵਧੀਆ ਤਰੀਕੇ ਨਾਲ ਬਣਨਾ ਚਾਹੀਦਾ। ਅਸੀਂ ਬੇਨਤੀ ਕਰਦੇ ਆ ਸਾਧ ਸੰਗਤ ਨੂੰ, ਜੋ ਸਾਧ ਸੰਗਤ ਚਾਹੁੰਦੀ ਆ ਅਸੀਂ ਉਹਨਾਂ ਦੇ ਨਾਲ ਆ ਜੀ।
ਜੀ।
ਅਸੀਂ ਵੀ ਉਹਨਾਂ ਦੇ ਨਾਲ ਆ, ਜੋ ਸਾਨੂੰ ਹੁਕਮ ਕਰਨਗੇ ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਆ।
ਜੀ ਮਹਾਰਾਜ ਜੀ, ਸੰਗਤ ਚਾਹੁੰਦੀ ਆ ਕਿ ਇਸ ਆਸ਼ਰਮ ਦੀ ਨੁਹਾਰ ਬਦਲੇ, ਪਰ ਤੁਹਾਡਾ ਸਹਿਯੋਗ ਕੀ ਹੋਊਗਾ ਕਿ ਜੇ ਸੰਗਤ ਚਾਹੁੰਦੀ ਆ, ਸੰਗਤ ਅੱਜ ਤੁਸੀਂ ਵੀ ਪਹੁੰਚੇ ਹੋ ਇਸ ਇਸ ਹਾਲਾਤਾਂ ਨੂੰ ਸਾਰਿਆਂ ਨੂੰ ਦੇਖਣ, ਤੇ ਸੰਗਤ ਚਾਹੁੰਦੀ ਆ ਕਿ ਤੁਹਾਡੇ ਵਰਗੇ ਸੰਤ ਮਹਾਂਪੁਰਸ਼ ਜ਼ਰੂਰ ਇਸ ਇਦਾਂ ਦੇ ਸਥਾਨਾਂ ਤੇ ਇਸ ਜਿਹੜੀ ਤੀਰਥਾਂ ਦੀ ਦੇਖ ਰੇਖ ਕਰਨ।
ਦੇਖੋ ਜੀ, ਇਸ ਤਰ੍ਹਾਂ ਦਾਸ ਦੂਲੋਵਾਲ ਰਹਿੰਦੇ ਆ।
ਜੀ।
ਜਦੋਂ ਉੱਥੇ ਦਾਸ ਆਏ ਸੀ, ਉੱਥੇ ਕੋਈ ਡਰਦਾ ਲੰਘਦਾ ਨਹੀਂ ਸੀ ਉਧਰ ਦੀ।
ਜੀ।
ਹੁਣ ਇੰਨੀ ਰੌਣਕ ਆ ਉੱਥੇ, ਓਨੀ ਪਿੰਡ ਦੇ ਵਿੱਚ ਰੌਣਕ ਨਹੀਂ ਗੀ ਜਿੰਨੀ ਉਹ ਡੇਰੇ ਤੇ ਰੌਣਕ ਹੈ, ਜਿੰਨੀ ਉਹ ਆਸ਼ਰਮ ਤੇ ਰੌਣਕ ਹੈ।
ਜੀ।
ਸੰਗਤਾਂ ਆਉਂਦੀਆਂ, ਦਰਸ਼ਨ ਦੀਦਾਰ ਕਰਨ ਦੀਆਂ ਕਰਦੀਆਂ, ਠੰਡੇ ਪਾਣੀ ਦੇ ਜਲ ਲੱਗੇ ਆ, ਭਰਤੀ ਪੈ ਗਈ ਆ, ਮੰਦਰ ਬਣ ਗਏ ਆ, ਕਮਰੇ ਬਣ ਗਏ, ਫਲੱਸ਼ ਬਾਥਰੂਮ ਬਣ ਗਏ, ਕਾਫੀ ਧੂਆਂ ਸਾਹਿਬ ਬਣ ਗਿਆ, ਕਾਫੀ ਕੰਮ ਉੱਥੇ ਹੋਏ ਆ। ਹੁਣ ਤੁਸੀਂ ਇਹ ਦੇਖੋ, ਮਹਾਰਾਜ ਦੀ ਬਾਣੀ ਇਹ ਕਹਿੰਦੀ ਆ, ਜਿੱਥੇ ਕੋਈ ਸਾਧੂ ਨਹੀਂ ਰਹਿੰਦਾ ਉਹ ਤੀਰਥ ਉਹਨੂੰ ਗਿਣ ਨਹੀਂ ਸਕਦੇ, ਉਹਨੂੰ ਦਰਬਾਰ ਨਹੀਂ ਗਿਣ ਸਕਦੇ ਜਿੱਥੇ ਸਾਧੂ ਨਹੀਂ ਰਹਿੰਦਾ। ਨਮਸਕਾਰ ਸਾਧੂ ਨੂੰ ਕਰਨੀ ਆ।
ਜੀ।
ਹੁਣ ਤੁਸੀਂ ਦੇਖੋ, ਸਾਧੂ ਤੋਂ ਬਗੈਰ ਕੀ ਹਾਲਾਤ ਆ, ਤੁਸੀਂ ਦਿਖਾ ਹੀ ਦਿੱਤੇ ਹੋਣਗੇ ਸ਼ਾਇਦ ਕੀ ਹਾਲਾਤ ਆ।
ਸਹੀ ਗੱਲ ਹੈ ਜੀ। ਜੀ।
ਜੇ ਇਹ ਡੇਰੇ ਦੇ ਵਿੱਚ, ਆਸ਼ਰਮ ਦੇ ਵਿੱਚ ਇਦਾਂ ਦੇ ਹਾਲਾਤ ਹੈ ਤਾਂ ਨਗਰ ਦੇ ਵਿੱਚ ਆਪਣੇ ਆਪ ਮਾੜਾ ਹੋਣਾ ਹੀ ਹੋਣਾ।
ਹੋਣਾ ਹੋਣਾ, ਸਹੀ ਗੱਲ ਹੈ ਜੀ।
ਜੇ ਗੁਰੂ ਘਰ ਦੇ ਵਿੱਚ ਕੋਈ ਭਜਨ ਨਹੀਂ ਹੁੰਦਾ, ਤਪੱਸਿਆ ਨਹੀਂ ਹੁੰਦੀ, ਸਿਮਰਨ ਨਹੀਂ ਹੁੰਦਾ, ਸੇਵਾ ਨਹੀਂ ਹੁੰਦੀ, ਉਹਦਾ ਮਾੜਾ ਪ੍ਰਭਾਵ ਨਗਰ ਤੇ ਪਊਗਾ।
ਜੀ।
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਡੇਰਾ, ਇਹਦੀ ਵਧੀਆ ਤਰੀਕੇ ਨਾਲ ਸੇਵਾ ਹੋਵੇ ਤੇ ਜੋ ਸੰਗਤ ਸਾਨੂੰ ਹੁਕਮ ਲਾਊਗੀ, ਅਸੀਂ ਵੀ ਸੰਗਤ ਦੇ ਨਾਲ ਹੀ ਹਾਂ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਜੋ ਵੀ ਸਾਨੂੰ ਹੁਕਮ ਕਰਨਗੇ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਸਤ
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ
ਜੈ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਆਸ਼ਰਮ ਦੇ ਬਾਰੇ ਚ?
ਅਸੀਂ ਜੀ ਇਹ ਚਾਹੁੰਦੇ ਆ ਕਿ ਡੇਰਾ ਬਣਨਾ ਚਾਹੀਦਾ। ਇਸ ਡੇਰੇ ਵਾਸਤੇ ਅਸੀਂ ਬੜਾ ਸੰਘਰਸ਼ ਕੀਤਾ ਵਾ ਤੇ ਸਾਨੂੰ ਯੂਕੇ ਵਾਲਿਆਂ ਨੇ ਤੇ ਬੜਾ ਕੁਝ ਦੱਸਿਆ, ਕੁੜੀਆਂ ਦੇ ਵਿਆਹ ਕਰ ਦੇਣੇ ਆ, ਨਿਆਣੇ ਬਾਹਰ ਲੈ ਜਾਣੇ ਆ।
ਜੀ।
ਸਾਨੂੰ ਜੀ ਉਂਗਲਾਂ ਤੇ ਨਚਾਉਣ ਵਾਲੀਆਂ ਗੱਲਾਂ ਹੋਈਆਂ। ਸਾਡੇ ਸਾਰੇ ਨਗਰ ਨੇ, ਅਠਾਰਾਂ ਉੱਨੀ ਘਰ ਆ ਸਾਡੇ, ਪਰ ਪਰ ਬੱਚੇ ਨੇ ਇੱਥੇ ਸੇਵਾ ਕੀਤੀ। ਪਿੰਡ ਨਾਲ ਅਸੀਂ ਵਿਗਾੜੀ ਆਪਦੇ ਗੁਰੂ ਦਾ ਨਾਮ ਉੱਚਾ ਕਰਨ ਵਾਸਤੇ, ਪਰ ਯੂਕੇ ਵਾਲਿਆਂ ਨੇ ਸਾਡੇ ਨਾਲ ਹੇਰਾ ਫੇਰੀਆਂ ਕੀਤੀਆਂ। ਅਸੀਂ ਯੂਕੇ ਵਾਲਿਆਂ ਦੇ ਨਾਲ ਸਾਡਾ ਹੁਣ ਕੋਈ ਲਿੰਕ ਨਹੀਂਗਾ। ਅਸੀਂ ਆਪ ਸਾਰਾ ਧਰਮ, ਸਾਡੀ ਕੌਮ, ਆਸੇ-ਪਾਸੇ ਦੇ ਸਾਰੇ ਸਾਡੇ ਨਾਲ ਲੋਕ ਆ, ਅਸੀਂ ਇਕੱਠੇ ਹੋ ਕੇ ਗੁਰੂ ਘਰ ਨੂੰ ਆਪ ਤਿਆਰ ਕਰਾਂਗੇ ਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਤਿਕਾਰਯੋਗ ਸਾਥੀਓ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਜਿਹੜਾ ਮੈਸੇਜ ਹੈ ਸਮਾਜ ਦੇ ਹਰ ਉਸ ਇਨਸਾਨ, ਜਾਗਰਤ ਇਨਸਾਨ ਤੱਕ ਪਹੁੰਚ ਸਕੇ, ਤਾਂ ਜੋ ਜਿਹੜੀ ਸੰਗਤ ਹੈ, ਦੇਖੋ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਨਿਤਨੇਮ ਦੇ ਵਿੱਚ ਵੀ ਇਹ ਹੈ ਕਿ ਥਾਲੀ ਲੇਕਰ ਹਾਥ ਕੀ ਬੀਚ ਮੇਂ ਬੰਦਨਾ ਧੂਪ, ਪ੍ਰਸਾਦ ਤੇਰਾ ਗੁਣਗਾਨ ਹੈ ਸੰਗਤ ਤੁਮਰਾ ਰੂਪ। ਤੇ ਸੰਗਤ ਪਰਮਪਿਤਾ ਪਰਮਾਤਮਾ ਦਾ ਰੂਪ ਹੀ ਹੈ। ਸੋ ਸੰਗਤ ਚਾਹੁੰਦੀ ਹੈ ਕਿ ਇਸ ਆਸ਼ਰਮ ਦੀ ਨੁਹਾਰ ਦੇ ਵਿੱਚ ਜਿਹੜਾ ਆ ਉਹ ਸੁਧਾਰ ਆਵੇ ਔਰ ਬਣੇ, ਔਰ ਸੰਤ ਮਹਾਂਪੁਰਸ਼ ਵੀ ਇਹੋ ਹੀ ਚਾਹੁੰਦੇ ਨੇ। ਸੋ ਬੇਨਤੀ ਹੈ, ਇਸ ਆਸ਼ਰਮ ਦੇ ਲਈ ਸਾਨੂੰ ਸਾਰਿਆਂ ਨੂੰ ਜਿਹੜਾ ਸਹਿਯੋਗ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।